ਜਿਸ ਦਿਨ ਪਰਮਾਤਮਾ ਮਿਲਦਾ ਹੈ, ਉਸ ਦਿਨ ਸਭ ਕੁਝ ਮਿਲਦਾ ਹੈ। ਇਹਦੇ ਕੋਲ ਸਭ ਕੁਝ ਹੈ, ਕੱਖ ਵੀ ਨਹੀਂ ਹੋਵੇਗਾ, ਐਵੇਂ ਸਾਨੂੰ ਭੁਲੇਖਾ ਹੁੰਦਾ ਹੈ। ਮੰਗਾਂ ਉਹਦੇ ਅੰਦਰ ਵੀ ਜਾਰੀ ਆਉਂਦੀਆਂ ਨੇ। ਜਿਹਨੂੰ ਤੁਸੀਂ ਕਹਿ ਦਿੰਦੇ ਹੋ ਇਹਦੇ ਕੋਲ ਤੇ ਸਭ ਕੁਝ ਹੈ, ਇਹਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਸਭ ਕੁਝ ਕਿਸੇ ਕੋਲ ਵੀ ਨਹੀਂ ਹੈ, ਨਹੀਂ ਹੈ। ਇਹਦੇ ਕੋਲ ਸਭ ਕੁਝ ਹੈ ਉਹਨੂੰ ਕਹਿ ਸਕਦੇ ਹਾਂ ਜਿਹਦੇ ਕੋਲ ਪਰਮਾਤਮਾ ਹੈ, ਜਿਹਦੇ ਕੋਲ ਨਾਮ ਦਾ ਰਸ ਹੈ। ਇਹ ਮੰਗ ਪ੍ਰੇਮ ਤੋਂ ਪੈਦਾ ਹੁੰਦੀ ਹੈ, ਬਿਰਹੇ ਤੋਂ ਪੈਦਾ ਹੁੰਦੀ ਹੈ, ਔਰ ਇਹ ਬਿਰਹਾ ਤੇ ਪ੍ਰੇਮ ਤਾਂ ਪੈਦਾ ਹੁੰਦਾ ਹੈ, ਯਾਦ ਕਰੀਏ। ਜਿਵੇਂ ਖਾਧਾ ਹੋਇਆ ਭੋਜਨ ਸਰੀਰ ਦੇ ਅੰਦਰ ਕੁਝ ਪੜਾਵਾਂ ਤੋਂ ਲੰਘ ਕੇ ਅੰਤ ਦੇ ਵਿੱਚ ਖੂਨ ਬਣਦਾ ਹੈ। ਕੀਤੀ ਹੋਈ ਯਾਦ, ਕੀਤਾ ਹੋਇਆ ਜਪ, ਜਪਿਆ ਹੋਇਆ ਨਾਮ ਕੁਝ ਪੜਾਵਾਂ ਤੋਂ ਲੰਘ ਕੇ ਪ੍ਰੇਮ ਬਣ ਜਾਂਦਾ ਹੈ।